ਸਾਡੇ ਸਮਾਜ ਤੋਂ ਅਲੋਪ ਹੋ ਸਕਦੀਆਂ। ਸੋ ਦਓਗੇ ਤੁਸੀਂ ਸਾਰੇ ਜਣੇ ਸਾਥ? ਕਰੋਗੇ ਇਹਨਾਂ ਕੁਰੀਤੀਆਂ ਦੇ ਖਿਲਾਫ ਕਾਰਵਾਈ ਸਾਡੇ ਨਾਲ ਕਰੋਗੇ ਜੀ? ਜੇ ਅਸੀਂ ਡਰੱਗਸ ਦੀ ਗੱਲ ਕਰ ਰਹੇ ਸੀ ਤਾਂ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਯੁੱਧ ਛੇੜਿਆ, ਉਹ ਵੀ ਨਸ਼ਿਆਂ ਦੇ ਵਿਰੁੱਧ। ਤੋ ਅਸੀਂ ਦੇਖ ਰਹੇ ਸੀ ਨਾਟਕ ਦੇ ਰੂਪਾਂਤ ਦੇ ਵਿੱਚ ਔਰ ਬੜਾ ਮਨ ਨੂੰ ਠੇਸ ਪਹੁੰਚ ਰਹੀ ਸੀ ਕਿ ਇਹ ਅਸਲੀਅਤ ਹੈ। ਦਫ਼ਤਰਾਂ ਤੋਂ ਬਾਹਰ ਨਿਕਲ ਕੇ ਦੇਖੀਏ ਤਾਂ ਸੜਕਾਂ ਤੇ ਰੋਜ਼ ਅਜਿਹੇ ਹਾਦਸੇ ਹੋ ਰਹੇ ਆ ਜਿੱਥੇ ਮਾਵਾਂ ਦੇ ਪੁੱਤ ਅੱਜ ਇਸ ਦੁਨੀਆ ਤੋਂ ਜਾ ਰਹੇ ਨੇ, ਜਿੱਥੇ ਭੈਣਾਂ ਦੇ ਭਰਾ ਇਸ ਦੁਨੀਆ ਨੂੰ ਛੱਡ ਕੇ ਜਾ ਰਹੇ ਆ ਸਿਰਫ ਇਹਨਾਂ ਕਰੋਪੀਆਂ ਕਰਕੇ। ਸੋ ਆਪਾਂ ਇਸ ਲਾਹਨਤ ਨੂੰ ਆਪਣੇ ਸਮਾਜ ਚੋਂ ਖਤਮ ਕਰਨ ਦਾ ਇੱਕ ਪ੍ਰਣ ਲੈਣਾ ਔਰ ਇਕੱਠੇ ਹੋ ਕੇ ਆਪਾਂ ਇਸ ਲਾਹਨਤ ਨੂੰ ਆਪਣੇ ਸਮਾਜ ਚੋਂ ਖਤਮ ਕਰਨਾ। ਤੇ ਦੂਸਰੀ ਗੱਲ ਜਿਹੜੀ ਸਾਡੇ ਨਾਲ ਕੀਤੀ ਜਾ ਰਹੀ ਸੀ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਮੁਲਾਜ਼ਮ ਪੱਕੇ ਕਰ ਦਿੱਤੇ ਗਏ ਆ, ਉਹਨਾਂ ਤੋਂ ਇਲਾਵਾ 1496 ਮੁਲਾਜ਼ਮ ਜੋ ਅਸੀਂ ਪੂਰੀ ਫਾਈਲ ਤਿਆਰ ਕੀਤੀ ਹੈ, 1496 ਮੁਲਾਜ਼ਮ ਜੋ ਪੱਕੇ ਹੋਣੇ ਬਾਕੀ ਰਹਿ ਗਏ ਨੇ, ਚਾਹੇ ਉਹ ਓਵਰ ਏਜ ਦਾ ਕਾਰਨ ਸੀ ਜਾਂ ਕਿਸੇ ਚੀਜ਼ ਦਾ ਵੀ ਕਾਰਨ ਸੀ। ਪਿਛਲੇ ਹਫਤੇ ਆਪ ਮੈਂ ਔਰ ਸਾਡੇ ਨਾਲ ਡਿਪਟੀ ਮੇਅਰ ਸਾਹਿਬ ਸੀ, ਅਸੀਂ।